ਉਰੇ ਆ, ਆ ਤੇਰਾ ਕੀ ਨਾਮ ਬਈ ਤੇਰਾ?
ਮੇਰਾ ਨਾਮ ਗਗਨਦੀਪ ਜੀ।
ਗਗਨਦੀਪ, ਕੀ ਗੱਲ ਹੋਈ ਆ?
ਕੁਛ ਨਹੀਂ, ਇੱਥੇ ਸੂਰ ਆ ਗਿਆ ਸੀ, ਇੱਥੇ ਅੱਡੇ ਤੇ ਖੜੇ ਸੀ, ਸਾਨੂੰ ਫੋਨ ਆਇਆ ਸੀ, ਵਗ ਗਏ ਜੀ।
ਅੱਛਾ, ਕਿਹੜਾ ਪਿੰਡ ਆ ਤੁਹਾਡਾ?
ਮਲਕਾਣਾ ਜੀ।
ਦੇਖਿਆ ਤੁਸੀਂ?
ਹਾਂਜੀ, ਇੱਥੇ ਮਤਲਬ ਚਾਚੇ ਦੇ ਘਰ ਆ, ਮਗਰ ਅਸੀਂ ਜਾਈ ਜਾਂਦੇ ਸੀ, ਉਹਨਾਂ ਦੇ ਘਰੇ ਵੜ ਗਏ ਸੀ, ਮਗਰ ਵੜ ਗਏ, ਮੇਰੇ ਮਗਰ ਪੈ ਗਏ ਜੀ।
ਅੱਛਾ, ਤੁਹਾਡੇ ਮਗਰ ਪੈ ਗਿਆ?
ਹਾਂਜੀ।
ਤੁਹਾਡੇ ਕੋਈ ਸੱਟ ਫੇਟ ਤਾਂ ਦੰਦ ਮਾਰਿਆ?
ਹਾਂ, ਦੰਦ ਮਾਰ ਗਿਆ ਜੀ। ਹਾਂਜੀ, ਹੁਣ ਇੱਥੇ ਪਿੰਡ 'ਚ ਹੀ ਫਿਰਦਾ ਜੀ।
ਪਿੰਡ 'ਚ?
ਹਾਂਜੀ, ਪਿੰਡ 'ਚ ਹੀ ਹੈ।
ਕੋਈ ਪਤਾ ਲੱਗਿਆ ਕਿੱਧਰ ਨੂੰ ਵਗ ਗਿਆ?
ਹਾਂ, ਇੱਧਰ ਨਹੀਂ 'ਚ ਹੀ ਹੈ ਜੀ, ਇੱਧਰ ਵਾਟਰ ਬੱਸ ਦੀ ਬੈਕ ਸਾਈਡ ਹੈ।
ਘਰੇ ਵੜ ਗਿਆ ਸੀ ਕਿਸੇ ਦੇ?
ਹਾਂ, ਚਾਚੇ ਕੇ ਉਧਰ ਘਰੇ ਵੜ ਗਿਆ।
ਅੱਛਾ, ਉਹਨਾਂ ਦੇ ਘਰੇ ਕੋਈ ਹੋਰ ਨੁਕਸਾਨ ਤਾਂ ਨਹੀਂ ਕੀਤਾ?
ਨਹੀਂ, ਨੁਕਸਾਨ ਤਾਂ ਨਹੀਂ ਹੋਇਆ ਜੀ, ਉਹ ਨਿਕਲ ਗਿਆ ਬਾਹਰ ਜੇ ਅਸੀਂ ਵਗ ਗਏ, ਮੇਰੇ ਮਗਰ ਪੈ ਗਿਆ।
ਅੱਛਾ, ਤੁਹਾਡੇ ਦੰਦ ਮਾਰਿਆ?
ਦੰਦ ਮਾਰ।
ਬੱਕਰੀ ਨੂੰ ਚੁੰਬੜੀ ਗਿਆ ਇਹ।
ਇੱਥੇ ਖੜੀ ਸੀ?
ਹਾਂ, ਫਿਰ ਬੱਕਰੀ ਨੂੰ ਹਟਿਆ ਤਾਂ ਮੈਂ ਆ ਗਈ ਤਾਂ ਮੈਨੂੰ ਖੇਤ ਸੁੱਟ ਲਿਆ।
ਤੁਹਾਨੂੰ ਵੀ ਢਾਹ ਲਿਆ ਸੀਗਾ?
ਹਾਂ, ਮੈਨੂੰ ਵੀ। ਆ ਦੇਖ ਬਾਈ, ਆਹ ਬੁਰਕ ਭਰ ਲਿਆ ਗੋਡੇ ਚੋਂ।
ਅੱਛਾ।
ਹੋਰ ਗੋਡੇ ਚੋਂ ਗੱਲ ਕਰ, ਦੰਦ ਨਹੀਂ ਵੱਜਾ, ਹੀ ਆ ਗਿਆ ਕੱਪੜੇ ਹੀ ਇਹਦੇ ਮੂੰਹ 'ਚ।
ਉਦੋਂ ਬਾਅਦ ਘਰੇ ਵੜ ਗਿਆ?
ਤੇ ਹੋਰ ਘਰੇ ਵੜ ਗਿਆ ਬਾਈ, ਸਾਡੇ ਤੇ ਜਵਾਕਾਂ ਨੂੰ ਵੀ ਖਾ ਜਾਣਾ ਸੀਗਾ।
ਬੱਕਰੀ ਦੇ ਦੰਦ ਮਾਰਿਆ?
ਬੱਕਰੀ ਦੇ ਦੰਦ ਮਾਰ ਗਿਆ, ਮੈਨੂੰ ਵੀ ਡੇਗ ਲਿਆ। ਆ ਦੇਖ, ਮੈਨੂੰ ਵਿੱਚ ਵੱਜਾ ਕੇ ਮੇਰੇ।
ਉਰੇ ਆ, ਆ ਤੇਰਾ ਕੀ ਨਾਮ ਬਈ ਤੇਰਾ?
ਮੇਰਾ ਨਾਮ ਗਗਨਦੀਪ ਜੀ।
ਗਗਨਦੀਪ, ਕੀ ਗੱਲ ਹੋਈ ਆ?
ਕੁਛ ਨਹੀਂ, ਇੱਥੇ ਸੂਰ ਆ ਗਿਆ ਸੀ, ਇੱਥੇ ਅੱਡੇ ਤੇ ਖੜੇ ਸੀ, ਸਾਨੂੰ ਫੋਨ ਆਇਆ ਸੀ, ਵਗ ਗਏ ਜੀ।
ਅੱਛਾ, ਕਿਹੜਾ ਪਿੰਡ ਆ ਤੁਹਾਡਾ?
ਮਲਕਾਣਾ ਜੀ।
ਦੇਖਿਆ ਤੁਸੀਂ?
ਹਾਂਜੀ, ਇੱਥੇ ਮਤਲਬ ਚਾਚੇ ਦੇ ਘਰ ਆ, ਮਗਰ ਅਸੀਂ ਜਾਈ ਜਾਂਦੇ ਸੀ, ਉਹਨਾਂ ਦੇ ਘਰੇ ਵੜ ਗਏ ਸੀ, ਮਗਰ ਵੜ ਗਏ, ਮੇਰੇ ਮਗਰ ਪੈ ਗਏ ਜੀ।
ਅੱਛਾ, ਤੁਹਾਡੇ ਮਗਰ ਪੈ ਗਿਆ?
ਹਾਂਜੀ।
ਤੁਹਾਡੇ ਕੋਈ ਸੱਟ ਫੇਟ ਤਾਂ ਦੰਦ ਮਾਰਿਆ?
ਹਾਂ, ਦੰਦ ਮਾਰ ਗਿਆ ਜੀ। ਹਾਂਜੀ, ਹੁਣ ਇੱਥੇ ਪਿੰਡ 'ਚ ਹੀ ਫਿਰਦਾ ਜੀ।
ਪਿੰਡ 'ਚ?
ਹਾਂਜੀ, ਪਿੰਡ 'ਚ ਹੀ ਹੈ।
ਕੋਈ ਪਤਾ ਲੱਗਿਆ ਕਿੱਧਰ ਨੂੰ ਵਗ ਗਿਆ?
ਹਾਂ, ਇੱਧਰ ਨਹੀਂ 'ਚ ਹੀ ਹੈ ਜੀ, ਇੱਧਰ ਵਾਟਰ ਬੱਸ ਦੀ ਬੈਕ ਸਾਈਡ ਹੈ।
ਘਰੇ ਵੜ ਗਿਆ ਸੀ ਕਿਸੇ ਦੇ?
ਹਾਂ, ਚਾਚੇ ਕੇ ਉਧਰ ਘਰੇ ਵੜ ਗਿਆ।
ਅੱਛਾ, ਉਹਨਾਂ ਦੇ ਘਰੇ ਕੋਈ ਹੋਰ ਨੁਕਸਾਨ ਤਾਂ ਨਹੀਂ ਕੀਤਾ?
ਨਹੀਂ, ਨੁਕਸਾਨ ਤਾਂ ਨਹੀਂ ਹੋਇਆ ਜੀ, ਉਹ ਨਿਕਲ ਗਿਆ ਬਾਹਰ ਜੇ ਅਸੀਂ ਵਗ ਗਏ, ਮੇਰੇ ਮਗਰ ਪੈ ਗਿਆ।
ਅੱਛਾ, ਤੁਹਾਡੇ ਦੰਦ ਮਾਰਿਆ?
ਦੰਦ ਮਾਰ।
ਬੱਕਰੀ ਨੂੰ ਚੁੰਬੜੀ ਗਿਆ ਇਹ।
ਇੱਥੇ ਖੜੀ ਸੀ?
ਹਾਂ, ਫਿਰ ਬੱਕਰੀ ਨੂੰ ਹਟਿਆ ਤਾਂ ਮੈਂ ਆ ਗਈ ਤਾਂ ਮੈਨੂੰ ਖੇਤ ਸੁੱਟ ਲਿਆ।
ਤੁਹਾਨੂੰ ਵੀ ਢਾਹ ਲਿਆ ਸੀਗਾ?
ਹਾਂ, ਮੈਨੂੰ ਵੀ। ਆ ਦੇਖ ਬਾਈ, ਆਹ ਬੁਰਕ ਭਰ ਲਿਆ ਗੋਡੇ ਚੋਂ।
ਅੱਛਾ।
ਹੋਰ ਗੋਡੇ ਚੋਂ ਗੱਲ ਕਰ, ਦੰਦ ਨਹੀਂ ਵੱਜਾ, ਹੀ ਆ ਗਿਆ ਕੱਪੜੇ ਹੀ ਇਹਦੇ ਮੂੰਹ 'ਚ।
ਉਦੋਂ ਬਾਅਦ ਘਰੇ ਵੜ ਗਿਆ?
ਤੇ ਹੋਰ ਘਰੇ ਵੜ ਗਿਆ ਬਾਈ, ਸਾਡੇ ਤੇ ਜਵਾਕਾਂ ਨੂੰ ਵੀ ਖਾ ਜਾਣਾ ਸੀਗਾ।
ਬੱਕਰੀ ਦੇ ਦੰਦ ਮਾਰਿਆ?
ਬੱਕਰੀ ਦੇ ਦੰਦ ਮਾਰ ਗਿਆ, ਮੈਨੂੰ ਵੀ ਡੇਗ ਲਿਆ। ਆ ਦੇਖ, ਮੈਨੂੰ ਵਿੱਚ ਵੱਜਾ ਕੇ ਮੇਰੇ।
Talwandi Sabo Sardulgarh ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated, well qualified teaching staff, ICSE pattern, high-tech computer labs, special English speaking classes. Tara convent school ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।